ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਭਰਾਵੋ ਆਪਾਂ ਆਏ ਸੀਗੇ ਕੇਂਦਰੀ ਜਵਾਹਰ ਨਵੋਦਿਆ ਸਕੂਲ ਢਿੱਲਵਾਂ ਤੇ ਬੱਚੇ ਖੇਡਦੇ ਦੇਖ ਕੇ ਬੜਾ ਮਨ ਖੁਸ਼ ਹੋਇਆ ਭਰਾਵੋ। ਤਾਂ ਬੱਚਿਆਂ ਨੂੰ ਪ੍ਰੈਕਟਿਸ ਕਰਾ ਰਿਹਾ ਸੀਗਾ, ਮੈਨੂੰ ਲੱਗਿਆ ਵੀ ਜਿਵੇਂ ਹਰਿਆਣੇ ਜਾਂ ਹਿਮਾਚਲ ਦਾ ਇਹ ਬਾਈ ਹੋਊਗਾ ਕੱਦਾਵਰ ਦੇਖ ਕੇ, ਤੇ ਬੱਚਿਆਂ ਨੂੰ ਬਹੁਤ ਵਧੀਆ ਗੇਮਾਂ ਕਰਾ ਰਿਹਾ ਸੀ ਬੇਟੀਆਂ। ਇਸ ਕਰਕੇ ਬੇਟੀਆਂ ਨੂੰ ਮੈਂ ਸਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਸਾਰੇ ਮੈਨੂੰ ਟਾਈਮ ਦਿੱਤਾ। ਆਜੋ ਤੁਹਾਡੀ ਵੀ ਆਪਾਂ ਗੱਲਬਾਤ ਕਰਾਉਂਦੇ ਹਾਂ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੇਰਾ ਨਾਮ ਰਵੀ ਕੁਮਾਰ ਹੈ। ਮੈਂ ਜਵਾਹਰ ਨਵੋਦਿਆ ਵਿਦਿਆਲਿਆ ਜੋ ਕਿ ਬਰਨਾਲਾ ਵਿੱਚ ਸਥਿਤ ਹੈ, ਇੱਥੇ ਪੀਈਟੀ ਦੇ ਪਦ ਤੇ ਕਾਰਿਆਰਤ ਹਾਂ। ਮੈਂ ਇੰਟਰਨੈਸ਼ਨਲ ਪਲੇਅਰ ਹਾਂ। ਦੋ ਹਜ਼ਾਰ ਸੋਲਾਂ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਬਾਕਸਿੰਗ ਦੀ ਹੋਈ ਸੀ, ਉਹਦੇ ਵਿੱਚ ਮੇਰਾ ਬ੍ਰੌਂਜ ਮੈਡਲ ਸੀ, ਇੰਡੀਆ ਤਰਫੋਂ ਮੈਂ ਖੇਲਿਆ ਸੀ। ਤੇ ਹੁਣ ਜਿਹੜੀਆਂ ਮੈਂ ਆਪਦੀਆਂ ਸੇਵਾਵਾਂ ਜਵਾਹਰ ਨਵੋਦਿਆ ਵਿਦਿਆਲਿਆ ਜੋ ਕਿ ਬਰਨਾਲਾ ਦੇ ਵਿੱਚ ਸਥਿਤ ਹੈ, ਇੱਥੇ ਜਿਹੜਾ ਅ, ਅੱਜ ਦਾ ਵਕਤ ਹੈ, ਜੋ ਅੱਜ ਦਾ ਸਮਾਂ ਹੈ, ਉਹ ਨਸ਼ਿਆਂ ਦਾ ਭਾਰੂ ਹੈ। ਤਾਂ ਉਹਨਾਂ ਤੋਂ ਬੱਚਿਆਂ ਨੂੰ ਦੂਰ ਰੱਖਣ ਵਾਸਤੇ ਸਾਡੇ ਕੋਲ ਇੱਕ ਹੀ ਅ, ਜੋ ਵਧੀਆ ਲਾਈਨ ਹੈ, ਉਹ ਹੈ ਸਪੋਰਟਸ ਦੀ। ਮੈਂ ਚਾਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਬੱਚੇ ਸਪੋਰਟਸ ਦੇ ਵਿੱਚ ਇਨਵੋਲਵ ਹੋਣ ਤੇ ਜ਼ਿਆਦਾ ਤੋਂ ਜ਼ਿਆਦਾ ਖੇਡਾਂ ਦੁਬਾਰਾ, ਜਿਵੇਂ ਇੱਕ ਟਾਈਮ ਹੁੰਦਾ ਸੀ ਕਿ ਪੰਜਾਬ ਇੱਕ ਤਰੱਕੀ ਦੇ ਵਿੱਚ ਸੀ, ਸਭ ਤੋਂ ਅੱਗੇ ਪੰਜਾਬ ਦਾ ਨਾਮ ਸੀ ਸਪੋਰਟਸ ਦੇ ਵਿੱਚ, ਜੋ ਕਿ ਅਹ, ਇਹਦੇ ਉੱਤੇ ਲੇਅਰ ਹੈ ਜਿਹੜੀ ਚੜ੍ਹ ਗਈ ਹੈ, ਉਹ ਨਸ਼ੇ ਦੀ ਚੜ੍ਹ ਗਈ ਹੈ। ਤੇ ਇਹਨਾਂ ਵਿੱਚ ਸਾਡੇ ਯੁਵਾਵਾਂ ਦਾ ਵੀ ਬੜਾ ਸਹਿਯੋਗ ਰਹੂਗਾ ਜੇ ਇਸ ਚੀਜ਼ ਨੂੰ, ਨਸ਼ਿਆਂ ਨੂੰ ਛੱਡ ਕੇ ਸਪੋਰਟਸ ਦੇ ਵਿੱਚ ਆਉਣ, ਕੁੜੀਆਂ ਨੂੰ ਮਹੱਤਵਤਾ ਦੇਣ। ਮੈਂ ਇਹ ਚਾਹੁੰਦਾ ਕਿ ਚਾਹੇ ਉਹ ਕੁੜੀ ਹੈ ਚਾਹੇ ਮੁੰਡਾ ਹੈ, ਉਹ ਅੱਗੇ ਜਾਵੇ, ਆਪਦਾ ਦੇਸ਼ ਦਾ ਨਾਮ ਰੋਸ਼ਨ ਕਰੇ, ਆਪਦੇ ਪਰਿਵਾਰ ਦਾ ਨਾਮ ਰੋਸ਼ਨ ਕਰੇ ਤੇ ਇਹ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਦਾ ਨਾਮ ਉੱਚਾ ਕਰੇ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ। Very good, very good, very good, oh very good, very good. ਇਹ ਭਰਾਓ ਮਿਹਨਤ ਆ ਕੋਚ ਦੀ, ਸਾਰਾ ਸਿਹਰਾ ਕੋਚ ਦੇ ਸਿਰ ਜਾਂਦਾ ਨਾ। ਬੱਚਿਆਂ ਨੂੰ ਚੀਜ਼ਾਂ ਆਪਾਂ ਤਾਂ ਕਰਾ ਨਹੀਂ ਸਕਦੇ, ਪਰ ਜਿਹੜਾ ਕੋਚ ਹੁੰਦਾ ਉਹ ਘੂਰ ਵੀ ਦਿੰਦਾ ਤੇ ਕੰਨ ਤੇ ਵੀ ਲਾ ਦਿੰਦਾ ਜੇ ਬੱਚੇ। ਆਹ ਭਰਾਓ ਮਿਹਨਤ ਆ, ਆਹ ਚੀਜ਼ਾਂ ਸਿਖਾਈਏ ਬੱਚਿਆਂ ਨੂੰ ਆਪਾਂ। ਇੱਥੇ ਬੱਚੇ ਹੋਸਟਲ ਦੇ ਵਿੱਚ ਇਹ ਚੀਜ਼ਾਂ ਬੱਚੇ ਕਰ ਲੈਂਦੇ ਨੇ। ਘਰੇ ਆਪਾਂ ਤੋਂ ਨਾ ਉਨੀ ਕੇਅਰ ਹੁੰਦੀ ਆ, ਬੱਚੇ ਨੂੰ ਆਪਾਂ ਕੰਮ ਲਾਈ ਸ- ਲਾ ਲਾ ਲੈਂਦੇ ਹਾਂ ਜਾਂ ਕਿਤੇ ਨਾਨਕੇ ਮਾਸੀਆਂ ਭੂਆ ਕੋਲ ਪਾ ਦਿੰਦੇ। ਇੱਥੇ ਬੱਚਾ ਹੋਸਟਲ ਦੇ ਵਿੱਚ ਕੀ ਆ, ਪ੍ਰੋਪਰਲੀ ਪੜ੍ਹਾਈ ਨਾਲ, ਦੂਸਰਾ ਗੇਮ ਨਾਲ। ਆਹ ਦੇਖੋ ਭਰਾਵਾ, very good, very good, very good ਓਏ, ਤੇ ਸਾਰੇ ਬੱਚਿਆਂ ਨੂੰ ਸਰ ਕੋਚ ਸਾਹਿਬ ਇਕੱਲੇ ਇਕੱਲੇ ਨੂੰ ਟਰਾਈ ਕਰਾ ਰਹੇ ਨੇ। ਇਹ ਜਦੋਂ ਵਿਹਲੇ ਹੋਣਗੇ ਨਾ, ਇਹ ਪ੍ਰੈਕਟਿਸ ਕਰਨਗੇ ਵੀ ਜਦੋਂ ਉਹ ਬੱਚਾ ਵਧੀਆ, ਜਿਵੇਂ ਕਹਿੰਦੇ ਖਰਬੂਜੋਂ ਦੇ ਕੇ ਖਰਬੂਜਾ ਰੰਗ ਪਲਟਾਉਂਦਾ ਹੈ, ਇਹਦੇ ਵਿੱਚ ਕੁਛ ਨਾ ਕੁਛ ਬੱਚੇ ਤਾਂ ਪੱਕਾ ਮੈਡਲ ਲੈ ਕੇ ਆਉਣਗੇ ਆਉਣ ਵਾਲੇ ਟਾਈਮ ਦੇ ਵਿੱਚ। ਬਹੁਤ ਵਧੀਆ ਕੋਸ਼ਿਸ਼ ਆ ਇਹ ਕੋਚ ਸਾਹਿਬ ਦੀ। ਜਵਾਹਰ ਨਵੋਦਿਆ ਢਿੱਲਵਾਂ ਬਰਨਾਲਾ। ਉਹ ਵੈਰੀ ਗੁੱਡ।
ਆ ਚੀਜ਼ ਹੈ ਨਾ, ਇਸ ਤਰ੍ਹਾਂ ਮਾਰ, ਠੀਕ ਹੈ, ਇਸ ਤਰ੍ਹਾਂ ਲੱਗਣੀ ਚਾਹੀਦੀ ਹੈ, ਐ ਲੱਗਣ।
ਗੱਲ ਕਰਨੀ ਕਰਾ ਦੇਣਗੇ।
ਟਾਈਕਵਾਂਡੋ ਵੀ, ਟਾਈਕਵਾਂਡੋ ਨਹੀਂ ਹੈ।
Very good, very good. ਕੁਛ ਬੱਚੇ ਨਾ ਝਿਜਕ ਜਾਂਦੇ ਨੇਗੇ, ਹੌਲੀ ਹੌਲੀ ਜਿਵੇਂ ਬੱਚੇ ਕਰਨਗੇ ਤਿਆਰੀ ਵਿਆਰੀ ਇਹਦੀ, ਉਹ ਜ਼ਰੂਰ ਇਹ 'ਚ ਪਰਫੈਕਟ ਹੋ ਜਾਣਗੇ। ਕੋਈ ਬੱਚੇ ਪਿੰਡ ਵਾਲੇ ਨੇ, ਹਾਲ ਤੱਕ ਆਪਾਂ ਬੱਚਿਆਂ ਨੂੰ ਛੋਟੇ ਹੁੰਦੇ ਨੂੰ ਇਹ ਚੀਜ਼ਾਂ ਖਿਡਾਈਆਂ ਨਹੀਂ ਹੈਗੀਆਂ ਹੈਗੀਆਂ। ਉਹ ਚੀਜ਼ਾਂ ਹੁਣ ਬਾਗੀਆਂ, ਬੱਚੇ ਮਿੱਟੀ ਖੇਡਦੇ ਸੀਗੇ ਤੇ ਸਾਈਕਲ ਚਲਾਉਂਦੇ ਸੀਗੇ ਜਾਂ ਤੋਰ ਕੇ ਲੈ ਕੇ ਆਉਂਦੇ। ਹੁਣ ਤਾਂ ਆਪਾਂ ਇਹਨਾਂ ਦਾ ਸਾਹ ਚੜ੍ਹ ਜਾਂਦਾ ਭਰਾਵੋ ਗਰਮੀ 'ਚ, ਜੇ ਬੱਚੇ ਤੋਰ ਕੇ ਲੈ ਕੇ ਆਉਂਦੇ। ਪਹਿਲਾਂ ਲੋਕ ਤੁਰਦੇ ਸੀਗੇ। ਦੇਖੋ ਕਿਵੇਂ ਲੱਗੀ ਭਰਾਵੋ ਸਾਡੀ ਛੋਟੀ ਜਿਹੀ ਕੋਸ਼ਿਸ਼, ਕਮੈਂਟ ਕਰਕੇ ਜ਼ਰੂਰ ਦੱਸਿਓ।